ਹਾਂਜੀ ਮੇਰਾ ਵੀਰ, ਆਪਾਂ ਨਾ ਅੱਜ ਸੁੱਕੇ ਦੇ ਵਿੱਚ ਕਣਕ ਬੀਜ ਕੇ ਜਿਹੜਾ ਪਾਣੀ ਲਾਇਆ, ਗੰਨੇ ਵਾਲਾ ਖੇਤ ਆ। ਹੁਣ ਬਹੁਤ ਭਰਾ ਕੀ ਸੋਚਦੇ ਵੀ ਯਾਰ ਗੰਨੇ ਵਾਲੇ ਦੇ ਖੇਤ ਆਪਣਾ ਸੁੱਕ ਗਿਆ, ਵੀ ਉਹਦੇ ਵਿੱਚ ਕਣਕ ਹੁਣ ਮਤਲਬ ਕਿ ਰੌਣੀ ਕਰਕੇ ਬੀਜੀਏ ਜਾਂ ਕਿਵੇਂ ਬੀਜੀਏ। ਤੁਸੀਂ ਸੁੱਕੇ ਦੇ ਵਿੱਚ ਕਣਕ ਬੀਜ ਸਕਦੇ ਹੋ, ਤਜਰਬਾ ਇਹ ਆਪਣਾ ਕੀਤਾ ਵਾ, ਬਿਲਕੁਲ ਪਾਸ ਆ। ਇਹਦੇ ਵਿੱਚ ਬੰਦੇ ਦੇ ਕੋਲ ਦੋ ਆਪਸ਼ਨ ਆ। ਜੇ ਤੁਹਾਡਾ ਫੇਰ ਵੀ ਮਨ ਦੇ ਵਿੱਚ ਵਹਿਮ ਰਹਿੰਦਾ ਵੀ ਯਾਰ ਰੌਣੀ ਕਰਕੇ ਹੀ ਬੀਜਣੀ ਤੀ, ਤਾਂ ਤੁਸੀਂ ਵਿੱਘੇ ਦਾ ਦਸ ਬਾਰਾਂ ਕਿਲੋ ਬੀਜ ਖਰਾਬ ਕਰ ਲਿਓ, ਕੋਈ ਚੱਕਰ ਨਹੀਂ। ਗਿੱਲੇ ਦੇ ਵਿੱਚ ਤੁਸੀਂ ਕਣਕ ਰਲਾ ਕੇ ਬੀਜ ਕੇ ਪਾਣੀ ਲਾ ਦਿਓ, ਜੇ ਤਾਂ ਤੁਹਾਨੂੰ ਵਧੀਆ ਲੱਗੀ ਠੀਕ ਹੈ, ਨਹੀਂ ਵੱਤ ਤਾਂ ਇਹਨੇ ਵੀ ਆ ਜਾਣਾ, ਵੱਤਰ ਆਏ ਤਾਂ ਤੁਸੀਂ ਇਹਨੂੰ ਵੀ ਬੀਜ ਸਕਦੇ ਹੋ। ਤੇ ਡਬਲ ਮਾਈਂਡ ਨਾ ਹੋਇਓ, ਤੁਸੀਂ ਸੁੱਕੇ ਦੇ ਵਿੱਚ ਬੀਜ ਕੇ ਤਜਰਬਾ ਜ਼ਰੂਰ ਕਰੋ। ਨਹੀਂ ਤੁਹਾਡਾ ਤਜਰਬਾ ਤੁਹਾਨੂੰ ਵਧੀਆ ਲੱਗਦਾ, ਤੁਸੀਂ ਵੱਤ ਆਏ ਤੋਂ ਇਹਨੂੰ ਬੀਜ ਸਕਦੇ ਹੋ। ਜੇ ਆਪਾਂ ਕੱਲਾ ਬਿਨਾਂ ਬੀਜੇ ਤੋਂ ਇਹਨੂੰ ਪਾਣੀ ਨਾਲ ਭਰ ਦਿੰਦੇ ਆ, ਫਿਰ ਆਪਾਂ ਨੂੰ ਵੱਤ ਦੀ ਜਿਹੜੀ ਵੇਟ ਕਰਨੀ ਪੈਣੀ ਆ। ਹੋ ਸਕਦਾ ਅੱਗੇ ਕੋਈ ਬਾਰਿਸ਼ ਹੋ ਜਾਏ ਜਾਂ ਮੌਸਮ ਇਦਾਂ ਦਾ ਬਣ ਜਾਏ, ਆਪਣਾ ਖੇਤ ਬੱਤਰ ਹੀ ਨਾ ਆਵੇ, ਤੇ ਆਪਾਂ ਨੂੰ ਇਸੇ ਕਣਕ ਤੇ ਜਿਹੜੀ ਸੰਤੁਸ਼ਟੀ ਕਰਨੀ ਪਵੇ। ਆਪਣੇ ਕੋਲ ਕਹਿਣ ਦਾ ਮਤਲਬ ਵੀ ਸੇਫ ਜ਼ੋਨ ਆ ਵੀ ਆਪਾਂ ਸੁੱਕੇ ਦੇ ਵਿੱਚ ਕਣਕ ਬੀਜ ਕੇ ਜੇ ਪਾਣੀ ਲਾ ਦਈਏ ਤਾਂ ਆਪਣੇ ਕੋਲ ਦੋਨੇ ਆਪਸ਼ਨ, ਆਪਾਂ ਬੱਤਰ ਦੇ ਵਿੱਚ ਵੀ ਇਹਨੂੰ ਬੀਜ ਸਕਦੇ ਆ, ਜੇ ਵਧੀਆ ਜੰਮੇ ਤਾਂ ਆਪਣੇ ਵਾਰੇ ਨਿਆਰੇ ਆ। So thank you.